ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਆਪਦੇ ਟਰੈਕਟਰ ਦੀ ਐਡ ਕਰਾਉਣੀ ਹੈ ਤਾਂ ਸਾਡੇ ਨਾਲ ਕੰਟੈਕਟ ਕਰ ਲਿਓ, ਆਪਾਂ ਤੁਹਾਡੀ ਐਡ ਵੀ ਸਾਡੇ ਚੈਨਲ ਤੇ ਲਾ ਦਾਂਗੇ। ਅੱਜ ਲੈ ਕੇ ਆਏ ਵੀਰੇ ਸਵਰਾਜ ਸੱਤ ਸੌ ਚੁਤਾਲੀ, ਬੁਲਬੁਲ ਦਾ ਬੱਚਾ, ਬਾਹਲਾ ਨਵਾਂ ਟਰੈਕਟਰ ਆ, ਜਮਾਂ ਨਵਾਂ। ਬਾਕੀ ਉਹ ਬਾਈ ਨਾਲ ਮਿਲਿਆ ਤੁਹਾਨੂੰ, ਜਿਨ੍ਹਾਂ ਦਾ ਟਰੈਕਟਰ ਆ, ਸਾਰੀ ਗੱਲਬਾਤ ਦੱਸਾਂਗੇ। ਹੋਰ ਬਾਈ ਲਾਲੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕੀ ਗੱਲਬਾਤ ਆ ਬਾਈ ਟਰੈਕਟਰ ਦੀ?
ਵੀਰੇ ਟਰੈਕਟਰ ਜਮਾਂ ਬੁਲਬੁਲ ਦਾ ਬੱਚੀ, ਜਿਵੇਂ ਤੁਸੀਂ ਕਿਹਾ ਵਾ।
ਠੀਕ ਹੈ, ਕਿੰਨਾ ਮਾਡਲ ਹੈ?
ਤੇਰਾਂ ਤੇਰਾਂ ਮਾਡਲ ਹੈ ਵੀਰੇ ਇਹ। ਇਹਦੇ ਨਾਲ ਦੇ ਟਾਇਰ ਕੱਢ ਕੇ ਅਸੀਂ ਨੇ ਪਰਸੋਂ, ਮਤਲਬ ਨਾਲ ਦੇ ਟਾਇਰ ਸੱਠ ਸੱਠ ਰੁਪਏ ਟਾਇਰ ਸੀਗੇ, ਤਾਂ ਅਸੀਂ ਨਵੇਂ ਪਾਤੇ ਹੋਣੇ ਨੇ।
ਅੱਛਾ, ਨਾਲ ਦੇ ਟਾਇਰ ਸੱਠ ਪੈਸੇ ਦੀ, ਹੁਣ ਤੁਸੀਂ ਦੁਬਾਰੇ ਨਵੇਂ ਪਾਤੇ।
ਹੂੰ, ਦੁਬਾਰੇ ਨਵੇਂ ਪਾਤੇ।
ਕਿਹੜੀ ਕੰਪਨੀ ਦੇ ਨੇ?
ਗੁਡੀਅਰ ਦੇ ਪਏ ਨੇ ਜੀ।
ਗੁਡੀਅਰ ਦੇ। ਠੀਕ ਆ, ਠੀਕ ਆ। ਬਾਕੀ ਟਰੈਕਟਰ ਸਾਰਾ ਜੈਨੂਅਨ ਹੈ?
ਸਾਰਾ ਜੈਨੂਇਨ। ਦੇਖੋ ਜੀ, ਆਮ ਲੋਕ ਜਦੋਂ ਟਰੈਕਟਰ ਦੇ ਜੈਨੂਇਨ ਇੱਥੋਂ ਪਤਾ ਲੱਗਦਾ। ਜਿਹੜੀ ਆ ਵਾਪਸੀ ਵਾਲੀ ਤੇਲ ਵਾਲੀ ਪਾਈਪ ਆ, ਇਹ ਵੀ ਨਾਲ ਦੀ ਹੈਗੀ, ਹਾਲੇ ਤੱਕ ਟੁੱਟੀ ਨਹੀਂ ਹੈਗੀ। ਦੇਖ ਲਓ, ਨਹੀਂ ਲੋਕ ਤੋੜ ਦੇਣ, ਤੇਲ ਪਾਉਣ ਲੱਗੇ ਉਹ ਵੀ ਤੋੜ ਦੇਣ।
ਆ ਬਰੀਕ ਜੀ ਪਾਈਪ ਵੀਰੇ ਵਾਪਸੀ ਵਾਲੀ।
ਹਾਂ ਹਾਂ, ਕਲੱਚ ਸੀਲ ਦਾ ਸਾਰਾ ਹੀ।
ਬਾਈ ਕਹਿੰਦਾ ਜਮਾ ਰੀਜਨਲ ਆ, ਤੁਹਾਨੂੰ ਸਾਰੇ ਸਬੂਤ ਦਵਾਂ, ਦੇਖ ਲਓ।
ਆ ਗੇਅਰ ਬਾਕਸ ਦੇਖੋ, ਸੀਲਾਂ ਵੀ ਹਲੇ ਉਵੇਂ ਲੱਗੀਆਂ ਪਈਆਂ ਨੇ।
ਆਤੀ ਸੀਲ, ਸਾਰਾ ਜੈਨੂਅਨ ਟਰੈਕਟਰ ਤੇ ਕਿਤੇ ਵੀ ਰੰਗ ਪੇਂਟ ਕੋਈ ਬੁਰਸ਼ ਕੁਝ ਨਹੀਂ, ਸਾਰਾ ਜੈਨੂਅਨ ਹੈ। ਦੋ ਹਜ਼ਾਰ ਤੇਰਾਂ ਮਾਡਲ ਹੈ। ਤੇ ਨੰਬਰ ਕਿੱਥੋਂ ਦਾ ਵੀਰੇ ਇਹਦਾ?
ਨੰਬਰ ਪੰਜਾਬ ਨੰਬਰ ਆ ਜੀ, ਪੀ ਬੀ ਦਸ।
ਪੰਜਾਬ ਨੰਬਰ ਹੈ ਵੀਰੇ। ਇੱਧਰ ਵੀ ਦਿਖਾ ਦੇਣਾ ਬਾਈ ਇਹਨੂੰ, ਆ ਜਾ
ਫਸਟ ਫਸਟ ਪਾਰਟੀ ਦੇ ਘਰੋਂ ਲੈ ਕੇ ਆਏ ਆਪਾਂ ਇਹ।
ਇੱਧਰ, ਆ ਜਾ ਇੱਧਰ, ਉੱਥੇ ਸਾਹਮਣੇ ਆ ਕੇ ਦੱਸ ਦੇ ਬਾਈ।
ਆਪਾਂ ਵੀਰੇ ਫਸਟ ਪਾਰਟੀ ਦੇ ਘਰੋਂ ਲੈ ਕੇ ਆਏਗੇ।
ਠੀਕ ਹੈ,
ਕਿਉਂ ਆਪਾਂ ਲੈਣ ਵੇਚਣ ਦਾ ਕੰਮ, ਆਪਾਂ ਸੋਹਣੀ ਚੀਜ਼ ਲੈਣ ਦੇ ਚਾਹਵਾਨ ਆਂਗੇ।
ਠੀਕ ਹੈ। ਟਰੈਕਟਰ ਬਾਕੀ ਸੋਹਣਾ ਬਾਈ ਯਾਰ।
ਬਾਈ ਆਹ ਟਰੈਕਟਰ ਦਾ ਚਿਮਨੀ ਦਾ ਰੰਗ ਵੀ ਨਹੀਂ ਮੱਚਿਆ, ਦੇਖੋ ਉਵੇਂ ਹੀ ਪਿਆ ਗਾ।
ਠੀਕ ਹੈ,
ਨਹੀਂ ਚਿਮਨੀ ਮੱਚੇ ਨੇ, ਐ ਭੱਠੀਆਂ ਪੁੱਠੀਆਂ ਸਾਰੀ ਭੱਠੀ ਪੁੱਠੀਆਂ ਪਈ ਆ, ਸਾਫ਼ ਜਮਾਂ ਸੀਸੇ ਵਰਗੀ।
ਟਰੈਕਟਰ ਬਾਕੀ ਸੋਹਣਾ ਬਾਈ ਯਾਰ। ਚਲੋ ਰੇਟ ਰੂਟ ਵਾਲੀ ਗੱਲ ਤਾਂ ਵੱਖਰੀ ਹੁੰਦੀ ਹੈ।
ਬਾਈ ਹੋਰ ਆ ਪਿੱਛੋਂ ਵੀ ਦਿਖਾ ਟਰੈਕਟਰ, ਪਿੱਛੋਂ ਵੀ ਨਹੀਂ ਕਿਸੇ ਪਾਸੇ ਆਇਆ ਹੈਗਾ, ਪਿੱਛੋਂ ਕੋਈ ਮਗਰਾਟਾਂ ਤੋਂ ਹਾਲੇ ਤੱਕ ਨਾ ਇਹਦੀ ਲਿਫਟ ਪਾਈਪ ਲੱਗਿਆ, ਕਿਸੇ ਨੇ ਪਾਈਪ ਵਾਲਾ ਨਟ ਵੀ ਨਹੀਂ ਖੋਲਿਆ ਜੀ।
ਅੱਛਾ, ਨਟ ਨਹੀਂ ਖੋਲਿਆ ਇੱਥੋਂ ਪਾਈਪ ਵਾਲਾ ਲਿਫਟ ਵਾਲਾ।
ਹੂੰ,
ਇਹੋ ਜਿਹਾ ਮਾਂ ਦੇ ਪੁੱਤਾਂ ਨੇ ਕਾਹਤੇ ਚਲਾ ਲਿਆ ਇਹ?
ਇਹਦਾ ਘਰੇ ਸੌਂਕ ਹੀ ਖੜਿਆ ਰਿਹਾ ਬੰਦਿਆਂ ਦੇ, ਬੰਦਾ ਬਾਹਰ ਗਿਆ ਹੋਇਆ ਸੀ ਬਾਈ।
ਅੱਛਾ, ਪੀ ਵੀ ਦਸ ਲੁਧਿਆਣੇ ਦਾ ਨੰਬਰ ਆ ਨਾ?
ਹਾਂਜੀ ਹਾਂਜੀ ਹਾਂਜੀ। ਤੇ ਹੋਰ ਆ ਵੀਰੇ ਦੇਖੋ ਬੌਰ ਨਟ, ਦੇਖੋ ਤੁਹਾਨੂੰ ਬੌਰ ਨਟ ਚੱਕ ਕੇ ਦਿਖਾਉਣੇ ਹੈਗੇ। ਦੇਖੋ ਨਾ ਕਿਤੇ ਚਾਬੀ ਲੱਗੀ ਹੋਈ ਨੇ, ਸਾਰਾ ਕੁਝ ਆ ਬਾਲ ਵਾਲੇ ਨਟ ਹੁੰਦੇ ਨੇ, ਇਹ ਖੁੱਲ੍ਹਦੇ ਨੇ, ਇਹ ਵੀ ਸਾਰੇ ਉਹੀ ਜਿਹੇ ਪਏ ਨੇਗੇ, ਕਲਿੱਪ ਵੀ ਨਾਲ ਦੇ ਨੇ ਟਰੈਕਟਰ ਦੇ।
ਹੈਗੀ ਆ ਗੱਲਬਾਤ ਨਾ।
ਹਾਂਜੀ, ਰੇਈ ਕਿਤੇ ਨਹੀਂ ਕੋਈ ਕੱਪੜਾ ਲੱਗਿਆ ਹੋਇਆ ਮੂਹਰੇ ਵੀ ਹਾਂ, ਜਾਂ ਕੋਈ ਮਤਲਬ ਸੋਹ ਲਾ ਕੇ ਟਰੈਕਟਰ ਚੱਲਿਆ ਹੋਇਆ ਹੋਵੇ, ਸਾਰਾ ਜੈਨੂਅਨ ਆ, ਕੋਈ ਸੋਹ ਨਹੀਂ ਟਰੈਕਟਰ ਦੀ ਲਈ ਹੋਈ।
ਕੈਸ਼ ਦਾ ਕਿ ਲੋਨ ਲਾਣਾ, ਕੋਈ ਕੀ ਸਿਸਟਮ ਹੈ?
ਇਹਦੇ ਜੀ ਪੈਂਤੀ ਨੰਬਰ ਫਾਰਮ ਨਹੀਂ ਹਾਜ਼ਰ।
ਅੱਛਾ ਅੱਛਾ, ਕਲੀਅਰ ਆ ਸਾਰਾ ਕੁਛ?
ਹਾਂਜੀ ਹਾਂਜੀ, ਕਲੀਅਰ ਹੈ ਜੀ।
ਠੀਕ ਆ, ਠੀਕ ਆ ਬਾਈ। ਆਪਾਂ ਐਂ ਜਾਣਕਾਰੀ ਉਹ ਸਾਰੀ, ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਸਹੀ ਦੱਸੀਏ, ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ ਹਨਾ। ਕਈ ਵਾਰੀ ਕੋਈ ਵੀਰ ਦੂਰੋਂ ਆ ਜਾਂਦਾ ਹੈ, ਉਹਦਾ ਫੇਰ ਵੀ ਪਤਾ ਲੱਗ ਜਾਏ ਜਿਹੜੀ ਗੱਲ ਹੁੰਦੀ ਆ। ਦੇਖੋ, ਸਾਰਾ ਟਰੈਕਟਰ ਵੀਰ ਦੇ ਦੱਸਣ ਮੁਤਾਬਕ ਜੈਨੂਅਨ ਆ, ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿੰਦੇ ਆ, ਕੋਈ ਘਾਟ ਨਹੀਂ। ਕਮੈਂਟ ਕਰਕੇ ਦੱਸਿਓ ਵੀ ਟਰੈਕਟਰ ਸੋਹਣਾ ਹੈਗਾ ਕਿ ਨਾ। ਰੇਟ ਰੂਟ ਵਾਲੀਆਂ ਗੱਲਾਂ ਚਲੋ ਵੱਖਰੀਆਂ ਗੱਲਾਂ ਨੇ, ਜਿਹਨੂੰ ਪੁੱਗੂਗਾ ਲੈ ਲਿਓ, ਜੇ ਜੇ ਬਾਈ ਨੂੰ ਪੁੱਗੂਗਾ ਇਹ ਦੇ ਦੂਗਾ, ਇਹ ਤਾਂ ਪੁੱਗਦੇ ਦੀ ਗੱਲ ਹੁੰਦੀ ਆ ਸੌਦਾ ਦਾ ਹਨਾ।
ਹਾਂਜੀ ਹਾਂਜੀ
ਤੇ ਬਾਕੀ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਏਰੀਆ ਕਿਹੜਾ ਵੀਰੇ ਆਪਣਾ?
ਆਪਣਾ ਵੀਰੇ ਜੀ ਸੰਗਰੂਰ ਜ਼ਿਲ੍ਹੇ 'ਚ ਪਿੰਡ ਕਲਾਰ ਖੁਰਦ ਪਿੰਡ ਆ ਜੀ।
ਅੱਛਾ
ਸੰਗਰੂਰ ਤੋਂ ਸੱਤ ਕਿਲੋਮੀਟਰ, ਸੁਨਾਮ ਤੋਂ ਛੇ ਕਿਲੋਮੀਟਰ।
ਅੱਛਾ, ਮਹਿਲਾ ਚੌਂਕ ਲਵੇ।
ਮਹਿਲਾ ਚੌਂਕ ਲਵੇ, ਸੁਨਾਮ ਤੇ ਸੰਗਰੂਰ ਦੇ ਵਿਚਾਲੇ ਆ ਗਏ।
ਠੀਕ ਹੈ, ਡਿਸਟ੍ਰਿਕਟ ਸੰਗਰੂਰ ਹੈ, ਤਹਿਸੀਲ ਸੁਨਾਮ।
ਡਿਸਟ੍ਰਿਕਟ ਸੰਗਰੂਰ, ਤਹਿਸੀਲ ਸੁਨਾਮ।
ਕੀ ਰੇਟ ਹੈ ਵੀਰੇ ਇਹਦਾ?
ਵੀਰੇ ਦਾ ਸਾਢੇ ਚਾਰ ਲੱਖ ਰੁਪਏ ਮੰਗਦੇ ਆ, ਦੇਣਾ ਇਹ ਚਾਰ ਲੱਖ ਪੈਂਤੀ ਹਜ਼ਾਰ।
ਅੱਛਾ, ਦੋ ਗੱਲਾਂ ਦੱਸਤੀਆਂ, ਸਾਢੇ ਚਾਰ ਮੰਗਦੇ ਆ, ਪੈਂਤੀ ਹਜ਼ਾਰ ਦਾ ਡਿਸਕਾਊਂਟ, ਪੈਂਤੀ ਦਾ ਨਹੀਂ ਪੰਦਰਾਂ ਦਾ, ਪੰਦਰਾਂ ਹਜ਼ਾਰ ਦਾ ਡਿਸਕਾਊਂਟ।
ਹਾਂ, ਪੰਦਰਾਂ ਹਜ਼ਾਰ ਦਾ ਡਿਸਕਾਊਂਟ ਬਾਈ ਜੀ, ਪੰਦਰਾਂ ਪੰਦਰਾਂ। ਆਪਾਂ ਪਹਿਲਾਂ ਸੋਨਾਲੀਕਾ ਵੇਚਿਆ, ਉਹਦਾ ਵੀ ਇੱਕੋ ਹੀ ਮੁੱਲ ਕਰਿਆ ਸੀ ਵੀ ਆਪਾਂ ਸੱਤ ਲੱਖ ਤੀਹ ਹਜ਼ਾਰ ਦਾ ਦੇਣਾ, ਉਹ ਸੱਤ ਲੱਖ ਤੀਹ ਹਜ਼ਾਰ ਦਾ ਹੀ ਵੇਚਿਆ।
ਸਾਢੇ ਚਾਰ ਲੱਖ ਮੰਗਦੇ ਆਂਗੇ, ਚਾਰ ਲੱਖ ਪੈਂਤੀ ਹਜ਼ਾਰ ਦਾ ਦੇਣਾ ਹੈ, ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਹੋ ਜਾਊਗਾ। ਬਾਕੀ ਹੋਰ ਵੀ ਕਰਾ ਦਾਂਗੇ, ਇਹਦਾ ਬੰਦਾ ਦਿਲਦਾਰ ਬੰਦਾ ਯਾਰ, ਇਹਦਾ ਬਸ ਜਿਵੇਂ ਤੁਹਾਨੂੰ ਠੀਕ ਲੱਗਿਆ ਕਰ ਲਿਓ ਬਾਈ ਨਾਲ ਗੱਲਬਾਤ, ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਕਿਉਂਕਿ
ਧੰਨਵਾਦ ਜੀ ਸਾਰੇ ਵੀਰਾਂ।
ਸਤਿ ਸ਼੍ਰੀ ਅਕਾਲ।